ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ ਸਾਢੇ ਸੱਤ ਵਜੇ। ਇੱਥੇ ਨੰਬਰ ਇੱਕ ਤਾਂ ਅੱਠ ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁੰਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ ਦੁਬਾਰਾ ਦੁਬਾਰਾ ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, if noted over.
D I G Jalandhar range Harmanbir Singh Gill ਨੇ ਥਾਣੇ ਦੇ ਵਿੱਚ ਮਾਰੀ ਰੇਡ। ਥਾਣੇ ਦੇ ਵਿੱਚ ਨਹੀਂ ਸੀ ਐਸਐਚਓ ਤਾਂ ਐਸਐਚਓ ਨੂੰ ਕਰ ਦਿੱਤਾ ਸਸਪੈਂਡ। ਤੁਹਾਨੂੰ ਦੱਸਦੇ ਕਿ ਅੱਜ ਹਰਮਨਬੀਰ ਸਿੰਘ ਗਿੱਲ ਦੇ ਵੱਲੋਂ ਹੁਸ਼ਿਆਰਪੁਰ ਦੇ ਥਾਣਿਆਂ ਦੇ ਵਿੱਚ ਰੇਡ ਮਾਰੀ ਹੈ, ਚੈਕਿੰਗ ਕੀਤੀ ਗਈ ਹੈ ਤੇ ਦੇਖਿਆ ਗਿਆ ਕਿ ਮੁਲਾਜ਼ਮ ਆਪਣੇ ਟਾਈਮ ਤੇ ਥਾਣੇ ਦੇ ਵਿੱਚ ਪਹੁੰਚਦੇ ਨੇ ਜਾਂ ਗੈਰ ਹਾਜ਼ਰ ਨੇ। ਤਾਂ ਜਿਸ ਤੋਂ ਬਾਅਦ ਜਦੋਂ ਥਾਣੇ ਦੇ ਵਿੱਚ, ਟਾਂਡਾ ਥਾਣੇ ਦੇ ਵਿੱਚ ਚੈਕਿੰਗ ਕੀਤੀ ਤਾਂ ਦੇਖਿਆ ਕਿ ਮੁੰਸ਼ੀ ਤੋਂ ਬਿਨਾਂ ਥਾਣੇ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਤਾਂ ਜਿਸ ਤੋਂ ਬਾਅਦ ਹਰਮਨਬੀਰ ਗਿੱਲ ਸਿੰਘ ਦੇ ਵੱਲੋਂ ਕਾਰਵਾਈ ਕਰਦੇ ਹੋਏ ਟਾਂਡਾ ਦੇ ਐਸਐਚਓ ਨੂੰ ਮੁਅੱਤਲ ਕਰਕੇ ਉਸ ਨੂੰ ਪੁਲਿਸ ਲਾਈਨ ਭੇਜ ਦਿੱਤਾ ਹੈ ਤੇ ਵਾਇਰਲੈਸ ਦੇ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਚੇਤਾਵਨੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ ਜਿਹੜੇ ਆਪਣੀ ਡਿਊਟੀ ਤੇ ਤੈਨਾਤ ਨਹੀਂ ਸੀ।
ਕਿੱਥੇ ਆ ਇਹ? ਕੌਣ
ਮੈਂ ਨਾਈਟ ਮੁਨਸ਼ੀ ਸਰ।
ਨਾਈਟ ਮੁੰਸ਼ੀ?
ਹਾਂਜੀ ਸਰ, ਮੈਨੂੰ ਕੱਲ੍ਹ ਚਾਰ ਕੁ ਵਜੇ ਸਰ ਮੈਂ ਆਇਆ ਸੀ ਬੁੱਲਵਾਲੋਂ ਤੇ ਮੈਨੂੰ ਆਪ ਇੱਦਾਂ ਹੀ ਸੱਦ ਲਿਆ, ਕਹਿੰਦੇ ਇੱਦਾਂ ਹੀ ਆ, ਮੈਂ ਸੀਗਾ ਘਰੇ ਸਰ, ਬੱਚਿਆਂ ਦੇ ਵਿੱਚ ਹੀ। ਕਹਿੰਦੇ ਵੀ ਬੰਦੇ ਹੈ ਨਹੀਂ ਕਿ ਕੋਈ ਵੀ ਇੱਥੇ, ਤੇ ਹੁਣੇ ਹੀ ਆ।
ਐਸਐਚਓ ਕਿੱਥੇ ਆ?
ਮੈਂ ਤਾਂ ਆਇਆ ਸਰ।
ਐਸਐਚਓ ਕਿੱਥੇ?
ਇੱਥੇ ਹੀ ਹੈ ਜੀ। ਹਾਂਜੀ, ਕੁਆਟਰ ਹੁਣੇ ਹੁਣੇ ਗਏ ਆ ਨਾਈਟ ਡਿਊਟੀ ਉਹਨਾਂ ਦੀ।
ਕਿੱਥੇ ਕੁਆਟਰ?
ਇੱਧਰ ਆ ਸਰ, ਕੁਆਟਰ ਪਿੱਛੇ ਹੈ ਸਰ।
ਡੀਐਸਪੀ ਦਾ ਦਫ਼ਤਰ ਕਿੱਥੇ?
ਅਹ ਸਰ ਇੱਧਰ ਹੈ ਖੱਬੇ ਪਾਸੇ ਸਰ, ਆਹ ਨਾਲ ਹੀ ਸਰ, ਇੱਧਰ ਹੀ ਸਰ। ਆਹ ਉੱਪਰ ਬਾਹਰ ਪਾਸੇ ਸਰ।
ਫੋਰਸ ਕਿੰਨੀ ਆ?
ਉਹ ਤਾਂ ਸਰ ਫਿਲਹਾਲ ਤਾਂ ਮੈਂ ਸਰ, ਮੈਂ ਇਕੱਲਾ ਹੀ ਹਾਂ ਜੀ। ਮਤਲਬ ਹੁਣ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਰਵਾਨੀਆਂ ਕਰਦੀਆਂ ਸਰ। ਮੈਂ ਵੀ ਬੁੱਲੋਵਾਲ ਤੋਂ ਸਰ ਆਇਆ ਸੀਗਾ ਜੀ। ਰਾਤ ਨੂੰ ਗਿਆਰਾਂ ਵਜੇ ਫੋਨ ਗਿਆ ਸੀ ਐਸਐਚਓ ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਆ।
ਆਹ ਕਾਹਦਾ ਮਾਲਕ ਮੁਕੱਦਮਾ?
ਇਹ ਸਰ ਜਿੱਦਾਂ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇਹ ਡਿਸਟਰੋਏ ਕਰਨੇ ਵਾਲਾ ਜੀ।
ਅਜੇ ਲੈ ਲੈ ਲਈਆਂ ਤੋਂ ਪਰਮਿਸ਼ਨ?
ਪਰਮਿਸ਼ਨ ਲਈਆਂ ਹੁਣੇ, ਜਿੱਦਾਂ ਜਿੱਦਾਂ ਮਤਲਬ ਅੱਜ ਦੇਖਣਾ ਸੀ, ਮੈਂ ਰਜਿਸਟਰ ਦੇਖਿਆ ਨਹੀਂ ਕੋਈ ਸਰ ਜੀ। ਮੈਂ ਰਾਤ ਹੀ ਆਇਆ ਸੀ ਗਿਆਰਾਂ ਵਜੇ।
ਕੀ ਨਾਮ ਤੇਰਾ?
ਮੇਰਾ ਨਾਮ ਐਸ ਏ ਪਰਮਜੀਤ ਸਿੰਘ ਸਰ।
ਕਿਹੜੇ ਸੰਨ ਦਾ ਭਰਤੀ ਹੈ?
ਮੈਂ ਸਰ ਹੈਗਾ ਜੀ ਉੱਨੀ ਸੌ ਬਾਨਵੇਂ ਦਾ ਸਰ।
ਯੂਨਿਟ ਫੋਰ ਕੰਟਰੋਲ ਨਾਲ।
ਹੈ?
ਯੂਨਿਟ ਫੋਰ ਕੰਟਰੋਲ ਨਾਲ ਕਾਲ ਸਿੰਘ ਸਰ ਬੋਲ ਰਹੇ ਜੀ।
ਹੁਸ਼ਿਆਰਪੁਰ?
ਹਾਂਜੀ ਸਰ, ਹਾਂਜੀ।
ਇੱਧਰ ਆ। Unit four?
ਹਾਂਜੀ sir, unit four.
Unit four Delta one unit four. Points note ਕਰ। ਰੇਂਜ ਦੇ ਸਾਰੇ ਜੀਓਸ, ਐਸਐਚਓਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ ਸਾਢੇ ਸੱਤ ਵਜੇ। ਇੱਥੇ ਨੰਬਰ ਇੱਕ ਤਾਂ ਅੱਠ ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁੰਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.